ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਗੱਲ ਕਰਦੇ ਹਾਂ ਪਨੀਰੀ ਆ ਜਿਹੜੀ ਪੀਲੀ ਪੈ ਰਹੀ ਆ ਤੇ ਗਰੋਥ ਨਹੀਂ ਕਰ ਰਹੀਗੀ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਹਨ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਤੇ ਆਪਣੇ YouTube channel ਖੇਤੀਬਾੜੀ ਪੰਜਾਬ ਦੀ ਨੂੰ ਸਬਸਕ੍ਰਾਈਬ ਕਰ ਲਓ। ਤੇ ਕਿਸਾਨ ਵੀਰੋ, ਆਪਾਂ ਨਾਲ ਆ ਫੋਟੋ ਅਟੈਚ ਕਰੀ ਆ ਤੇ ਕਈ ਕਿਸਾਨ ਵੀਰਾਂ ਦੀ ਪਨੀਰੀ ਆ ਜਿਹੜੀ ਇਦਾਂ ਹੋ ਰਹੀ ਆ, ਦੌਗੀਆਂ ਦੇ ਵਿੱਚ ਪੀਲੀ ਪੈ ਰਹੀ ਆ। ਤੇ ਬਾਕੀ ਦੋ ਨੰਬਰ ਤੇ ਇੱਕ ਜਿਹੜੀ ਪੀ ਪਨੀਰੀ ਆ ਹੁਣ ਟੂਸੇ ਜੇ ਉੱਪਰੋਂ ਮੱਚੇ ਆਗੇ, ਵੈਸੇ ਪਨੀਰੀ ਸਹੀ ਆ। ਤੇ ਕਿਸਾਨ ਵੀਰੋ, ਉਹ ਜਿਹੜੇ ਟੂਸੇ ਮੱਚੇ ਆ, ਉਹ ਜਿਹੜੀ ਆਪਣੀ ਹਨੇਰੀ ਚੱਲਦੀ ਆ ਉਹਦੇ ਕਰਕੇ, ਮਿੱਟੀ ਕਰਕੇ ਟੂਸੇ ਮੱਚੇ ਆ। ਆਪਣੀ ਪਨੀਰੀ ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਪਨੀਰੀ ਸਿਰਾ ਗਈ ਤੇ ਉੱਪਰੋਂ ਟੂਸੇ ਜੇ ਮੱਚੇ ਆ। ਵੈਸੇ ਦੌਗੀਆਂ ਕੋਈ ਹੈ ਨਹੀਂ ਆ ਪੀਲੀ ਵਾਲੀਆਂ, ਉੱਪਰੋਂ ਟੂਸੇ ਜੇ ਮੱਚ ਗਏ ਹੈਗੇ। ਉਹਦਾ ਕਾਰਨ ਆ ਜਿਹੜੀ ਉੱਪਰੋਂ ਟੂਸੇ ਮੱਚਣ ਦਾ ਮਿੱਟੀ ਪੈਂਦੀ ਹੈ ਜਿਹੜੀ ਹਨੇਰੀਆਂ ਕਾਰਨ, ਉਹਦੇ ਕਾਰਨ ਮੱਚ ਜਾਂਦੀ ਹੈ। ਇਹ ਕੋਈ ਚੱਕਰ ਵਾਲੀ ਗੱਲ ਨਹੀਂ, ਦੋ ਚਾਰ ਦਿਨਾਂ ਦੇ ਵਿੱਚ ਆਪੇ ਠੀਕ ਹੋ ਜਾਣਗੇ। ਤੁਸੀਂ ਕਰਨਾ ਕੀ ਆ, ਆਪਣਾ ਜਿਹੜਾ ਪਾਣੀ ਹੁੰਦਾ ਗਾ, ਪਾਣੀ ਦੀ ਸਪਰੇਅ ਆਪਾਂ ਕਰਨੀ ਆ, ਇਕੱਲੇ ਪਾਣੀ ਦੀ ਸਪਰੇਅ ਕਰਨੀ, ਹੋਰ ਕੁਝ ਨਹੀਂ ਕਰਨਾ। ਤੇ ਜਿਹੜੇ ਕਿਸਾਨ ਵੀਰਾਂ ਦੀ ਪਨੀਰੀ ਦੌਗੀਆਂ ਦੇ ਵਿੱਚ ਪੀਲੀ ਪੈ ਰਹੀ ਆ, ਜਿਵੇਂ ਆਪਾਂ ਫੋਟੋ ਨਾਲ ਅਟੈਚ ਕਰੀ ਆ, ਤੁਸੀਂ ਦੇਖ ਸਕਦੇ ਹੋ। ਤੇ ਕਿਸਾਨ ਵੀਰੋ, ਇੱਥੇ ਆ ਲੋਹੇ ਦੀ ਘਾਟ। ਲੋਹੇ ਦੀ ਘਾਟ ਕਿਵੇਂ ਪੂਰੀ ਕਰਨੀ ਕਿਸਾਨ ਵੀਰੋ? ਤੁਸੀਂ ਪੰਜ ਚਾਰ ਦਿਨ ਪਾਣੀ ਹੈ ਜਿਹੜਾ ਪੂਰਾ ਫੁੱਲ ਭਰ ਕੇ ਰੱਖਣਾ ਪਨੀਰੀ ਦੇ ਵਿੱਚ, ਸ਼ਾਮ ਦੇ ਟਾਈਮ ਪਾਣੀ ਭਰ ਕੇ ਰੱਖਣਾ ਗਾ, ਸਾਰੀ ਰਾਤ ਪਾਣੀ ਭਰਿਆ ਰਹਿਣ ਦਿਓ। ਤੇ ਇਹਦੇ ਨਾਲ ਤੁਸੀਂ ਦੇਖੋਗੇ ਕਿ ਪੰਜਾਂ ਦਿਨਾਂ ਦੇ ਵਿੱਚ ਤੁਹਾਡੀ ਪਨੀਰੀ ਹੈ ਜਿਹੜੀ ਪਾਣੀ ਦੇ ਨਾਲ ਹੀ ਲੋਹੇ ਦੀ ਘਾਟ ਦੂਰ ਹੋ ਜੂਗੀ। ਤੇ ਨਾਲ ਤੁਸੀਂ ਚਲੇਟਡ ਲੋਹੇ ਦੀ ਸਪਰੇਅ ਕਰਨੀ ਹੈ ਜੀ। ਚਲੇਟਡ ਲੋਹਾ ਇੱਕ ਕਨਾਲ ਦਾ ਸੌ ਗ੍ਰਾਮ ਲੈ ਕੇ ਆਪਾਂ ਸਪਰੇਅ ਕਰਨੀ ਆ। ਇੱਕ ਦਿਨ ਚਲੇਟਡ ਲੋਹੇ ਦੀ ਸਪਰੇਅ ਕਰ ਦਿਓ ਤੇ ਅਗਲੇ ਦਿਨ ਤੁਸੀਂ ਸੌ ਗ੍ਰਾਮ ਚਲੇਟਡ ਜ਼ਿੰਕ ਲੈ ਕੇ ਤੇ ਜ਼ਿੰਕ ਦੀ ਸਪਰੇਅ ਕਰ ਦਿਓ। ਇਹ ਸਪਰੇਅ ਤੁਸੀਂ ਪੰਜ ਦਿਨਾਂ ਬਾਅਦ ਫਿਰ ਰਿਪੀਟ ਕਰੋ ਤੇ ਤੁਹਾਡੀ ਪਨੀਰੀ ਆ ਜਿਹੜੀ ਨਾਗ ਵਰਗੀ ਕਾਲੀ ਹੋ ਜੂਗੀ। ਕਿਸਾਨ ਵੀਰੋ, ਜਿਨ੍ਹਾਂ ਦੀ ਪਨੀਰੀ ਦੌਗੀਆਂ ਦੇ ਵਿੱਚ ਪੀਲੀ ਪਈ ਹੋਈ ਆ, ਇੱਕ ਤਾਂ ਆਪਾਂ ਪਾਣੀ ਭਰ ਕੇ ਲਾਉਣਾ ਸ਼ਾਮ ਦੇ ਟਾਈਮ, ਪੰਜ ਦਿਨ ਲਗਾਤਾਰ ਪਾਣੀ ਭਰ ਕੇ ਰੱਖਣਾ ਗਾ, ਸ਼ਾਮ ਦੇ ਟਾਈਮ ਭਰ ਕੇ ਰੱਖਣਾ, ਦਿਨੇ ਨਹੀਂ ਭਰ ਕੇ ਰੱਖਣਾ ਗਾ। ਤੇ ਇੱਕ ਆਪਾਂ ਲੋਹੇ ਦੀਆਂ ਦੋ ਸਪਰੇਆਂ ਕਰਨੀਆਂ ਤੇ ਦੋ ਹੀ ਸਪਰੇਆਂ ਜ਼ਿੰਕ ਦੀਆਂ ਕਰਨੀਆਂ। ਕਿਸਾਨ ਵੀਰੋ, ਇਹ ਗੱਲਾਂ ਦਾ ਧਿਆਨ ਰੱਖੋ ਜਿਨ੍ਹਾਂ ਦੀ ਪਨੀਰੀ ਪੀਲੀ ਪਈ ਹੋਈ ਆ। ਤੇ ਤੀਸਰੇ ਨੰਬਰ ਤੇ ਜਿਹੜੇ ਕਿਸਾਨ ਵੀਰਾਂ ਦੀ ਪਨੀਰੀ ਆ ਬਾਰਾਂ ਪੰਦਰਾਂ ਦਿਨ ਦੀ ਹੋ ਚੁੱਕੀ ਆ ਤੇ ਉਹ ਕਨਾਲ ਦੇ ਹਿਸਾਬ ਨਾਲ ਤਿੰਨ ਕਿਲੋ ਯੂਰੀਆ ਪਨੀਰੀ ਨੂੰ ਜ਼ਰੂਰ ਦੇਣ। ਪੰਦਰਾਂ ਦਸ ਪੰਦਰਾਂ ਦਿਨਾਂ ਬਾਅਦ, ਬਾਰਾਂ ਦਿਨਾਂ ਤੋਂ ਬਾਅਦ ਆਪਾਂ ਤਿੰਨ ਕਿਲੋ ਯੂਰੀਆ ਜਿਹੜੇ ਦੇ ਸਕਦੇ ਹਾਂ ਕਨਾਲ ਦੇ ਹਿਸਾਬ ਨਾਲ ਦੂਸਰੀ ਡੋਜ਼। ਤੇ ਯੂਰੀਆ ਜਿਹੜੀ ਤੁਸੀਂ ਤਿੰਨ ਚਾਰ ਦਿਨਾਂ ਬਾਅਦ ਫਿਰ ਰਿਪੀਟ ਕਰ ਸਕਦੇ ਹੋਗੇ ਤੇ ਇਹਦੇ ਨਾਲ ਤੁਹਾਡੀ ਪਨੀਰੀ ਆ ਜਿਹੜੀ ਵਧੀਆ ਹੋ ਜੂਗੀ। ਬਾਕੀ ਪਟਾਈ ਤੋਂ ਪਹਿਲਾਂ ਪੰਜ ਕੁ ਦਿਨ ਪਹਿਲਾਂ ਆਪਾਂ ਪਨੀਰੀ ਦੇ ਵਿੱਚ ਕਲੋਰੋ ਤੇ ਨਾਲ ਆਪਾਂ ਪਦਾਨ ਜ਼ਰੂਰ ਪਾਉਣੀ ਆ ਕਿਸਾਨ ਵੀਰੋ, ਜਿਨ੍ਹਾਂ ਦੀ ਪਨੀਰੀ ਪਨੀਰੀ ਮੰਨ ਕੇ ਚੱਲੋ ਲਵਾਈ ਤੋਂ ਪੰਜ ਦਿਨ, ਝੋਨੇ ਦੀ ਲਵਾਈ ਤੋਂ ਪੰਜ ਦਿਨ, ਜਦੋਂ ਆਪਾਂ ਪੰਜ ਦਿਨ ਬਾਅਦ ਝੋਨਾ ਲਾਉਣਾ ਤਾਂ ਆਪਾਂ ਪਦਾਨ ਤੇ ਕਲੋਰੋ ਜ਼ਰੂਰ ਪਾ ਕੇ ਪਾਉਣੀ ਹੈ ਪਨੀਰੀ ਦੇ ਵਿੱਚ ਤੇ ਬਾਅਦ ਵਿੱਚ ਪਨੀਰੀ ਪੱਟ ਕੇ ਖੇਤ ਦੇ ਵਿੱਚ ਲਾ ਦੇਣੀ ਆ। ਤੁਹਾਡੀ ਕੋਈ ਕੀੜੀ ਦੀ ਸਮੱਸਿਆ ਜਾਂ ਕੋਈ ਹੋਰ ਕੀਟ ਪਤੰਗੇ ਦੀ ਸਮੱਸਿਆ ਤੁਹਾਡੇ ਝੋਨੇ ਦੇ ਵਿੱਚ ਨਹੀਂ ਆਊਗੀ ਤੇ ਤੁਹਾਡਾ ਝੋਨਾ ਜਿਹੜਾ ਸ਼ਾਨਦਾਰ ਚੱਲੂਗਾ। ਇਹ ਗੱਲਾਂ ਦਾ ਕਿਸਾਨ ਵੀਰੋ ਧਿਆਨ ਰੱਖੋ। ਤੇ ਪਨੀਰੀ ਦਾ ਖਾਸ ਧਿਆਨ ਰੱਖਣ ਦੀ ਲੋੜ ਆ, ਕਿਉਂਕਿ ਇਸ ਵਾਰ ਔੜ ਜ਼ਿਆਦਾ ਲੱਗੀ ਆ, ਔੜ 'ਚ ਪਨੀਰੀ ਤਿਆਰ ਕਰਨੀ ਔਖੀ ਹੈ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ।